ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਇਨਸਾਨ ਜੇ ਬਹੁਤਾ ਸੁੱਖ ਆ ਜਾਏ ਤਾਂ ਕਈ ਵਾਰੀ ਹਉਮੈ ਦੇ ਵਿੱਚ ਫਸਿਆ ਪ੍ਰਮਾਤਮਾ ਦੇ ਨਾਮ ਨੂੰ ਭੁੱਲ ਜਾਂਦਾ। ਸੋ ਭਾਈ, ਜੇਕਰ ਇਨਸਾਨ ਦੇ ਕੋਲ ਦੁੱਖ ਆ ਜਾਏ ਤਾਂ ਕਈ ਵਾਰੀ ਇਨਸਾਨ ਇੰਨਾ ਕੁ ਅੰਦਰੋਂ ਟੁੱਟ ਜਾਂਦਾ ਹੈ ਕਿ ਉਸ ਦੇ ਅੰਦਰ ਦੀ ਹੀਣਤਾ, ਉਸ ਦੇ ਅੰਦਰ ਦਾ ਟੁੱਟਾਪਨ ਉਸ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋੜਨ ਦੇ ਲਈ ਰੁਕਾਵਟ ਬਣ ਜਾਂਦਾ ਹੈ। ਪਰ ਗੁਰੂ ਨਾਨਕ ਸਾਹਿਬ ਜੀ ਦਾ ਅਮੋਲਕ ਬਚਨ ਹੈ ਕਿ ਸਿੱਖ ਦਾ ਹਿਰਦਾ ਨਾ ਜਿਹੜਾ, ਇਹ ਪ੍ਰਭੂ ਪਿਆਰੇ ਦਾ ਹਿਰਦਾ ਜਾਂ ਪ੍ਰਮਾਤਮਾ ਦੇ ਦਰਸ਼ਨਾਂ ਦੀ ਤੜਪ ਰੱਖਣ ਵਾਲੇ ਦਾ ਅੰਦਰ ਕਿਹੋ ਜਿਹਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਆਮ ਛੋਟੇ ਭਾਂਡੇ ਚਾਰ ਟਕੇ ਮਿਲ ਜਾਣ, ਘਰ ਦੇ ਵਿੱਚ ਪੁੱਤਰ ਧੀਆਂ ਆਗਿਆਕਾਰੀ ਹੋਵੇ ਜਾਂ ਸੰਸਾਰ ਦੇ ਅੰਦਰ ਵਿਚਰਦਿਆਂ ਸੁੱਖ ਸਹੂਲਤਾਂ ਮਿਲ ਜਾਣ, ਤਾਂ ਥੋੜ੍ਹੀ ਜਿਹੀ ਦਾਤ ਮਿਲਣ ਦੀ ਦੇਰ ਹੈ ਤੇ ਮਨ ਦੇ ਵਿੱਚ ਇਹ ਖਿਆਲ ਪਨਪਣ ਲੱਗ ਪੈਂਦਾ ਹੈ ਕਿ ਆਖਰ ਇਹ ਮੇਰੀ ਆਪਣੀ ਮੁਸ਼ੱਕਤ ਹੈ, ਮਿਹਨਤ ਹੈ। ਪਰ ਹਜ਼ੂਰ ਨੇ ਕਿਰਪਾ ਭਰਿਆ ਇਹ ਬਚਨ ਕਿਹਾ ਕਿ ਹੇ ਪ੍ਰਭੂ, ਜੇਕਰ ਆਪ ਇੰਨੀ ਕੁ ਦਇਆ ਕਰਦੇ ਹੋ, ਇੰਨਾ ਸੁੱਖ ਸਾਡੀ ਝੋਲੀ ਦੇ ਵਿੱਚ ਪਾ ਦਿਓ ਕਿ ਲੋਕ ਦੁੱਧ ਪੁੱਤਰ ਲਈ ਅਰਦਾਸ ਕਰਦੇ ਨੇ, ਜਿੰਨੇ ਪਾਣੀ ਦੇ ਦਰਿਆ, ਜਿੰਨੀਆਂ ਨਿਰਮਲ ਨੀਰ ਦੀਆਂ ਨਦੀਆਂ ਵਹਿ ਰਹੀਆਂ ਨੇ ਨਾ, ਜੇ ਤੁਸੀਂ ਮਿਹਰ ਕਰੋਗੇ ਤਾਂ ਸਾਰਾ ਪਾਣੀ ਦੁੱਧ ਬਣ ਜਾਏਗਾ। ਆਪਾਂ ਪੜ੍ਹਦੇ ਹੁੰਦੇ ਆ ਨਾ ਬਚਨ ਪਾਤਸ਼ਾਹ ਦਾ, ਨਦਿਆ ਹੋਵਹਿ ਧੇਨਵਾ ਸੁਮ ਹੋਵਹਿ ਦੁੱਧ ਘੀਓ। ਵੈਸੇ ਧੇਨਵਾ ਦਾ ਅਰਥ ਹੁੰਦਾ ਹੈ ਗਾਂ। ਇਸ ਦਾ ਭਾਵ ਅਰਥ ਕਰਾਂਗੇ ਕਿ ਦੁੱਧ ਦੇਣ ਵਾਲੀ ਗਾਂ ਜੇ ਸਾਰੀਆਂ ਨਦੀਆਂ ਗਾਵਾਂ ਬਣ ਜਾਣ, ਸੁਮ ਦਾ ਅਰਥ ਹੁੰਦਾ ਹੈ ਭਾਈ ਸਮੁੰਦਰ।
ਸੁੰਮ ਦਾ ਅਰਥ ਇੱਥੇ ਪਹਾੜਾਂ ਵਿੱਚੋਂ ਫੁੱਟੇ ਹੋਏ ਪਾਣੀ ਦੇ ਚਸ਼ਮੇ ਜੇ ਸਾਰੇ ਘਿਓ ਬਣ ਜਾਣ, ਸਗਲੀ ਧਰਤੀ ਸ਼ੱਕਰ ਹੋਵੈ ਖੁਸ਼ੀ ਕਰੇ ਨਿਤ ਜੀਉ। ਪਰਬਤ ਸੋਇਨਾ ਰੂਪਾ ਹੋਵੈ ਹੀਰੇ ਲਾਲ ਜੜਾਓ, ਭੀ ਤੋਹੈ ਸਲਾਹਨਾ ਆਖਨ ਲਹੈ ਨਾ ਚਾਉ। ਮੇਰੇ ਅੰਦਰ ਦਾ ਚਾਉ ਆਪ ਜੀ ਦੀ ਬੰਦਗੀ ਹੋਵੇ। ਮਨੁੱਖੀ ਮਨ ਦੇ ਵਿੱਚ ਇਹ ਖਿਆਲ ਹੋਵੇਗਾ ਕਿ ਜਿਸ ਬੰਦੇ ਨੂੰ ਇੰਨਾ ਧਨ ਮਿਲ ਜਾਏ, ਇੰਨੀਆਂ ਸਹੂਲਤਾਂ ਮਿਲ ਜਾਣ, ਉਹ ਤਾਂ ਬਦੋ ਬਦੀ ਪਰਮਾਤਮਾ ਵਾਲੇ ਪਾਸੇ ਜਾਏਗਾ, ਕਿਉਂਕਿ ਉਸ ਨੂੰ ਕਿਸੇ ਚੀਜ਼ ਦੀ ਮੁਥਾਜੀ ਹੀ ਨਹੀਂ, ਕਿਸੇ ਚੀਜ਼ ਦੀ ਕਮੀ ਹੀ ਨਹੀਂ। ਪਰ ਸਤਿਗੁਰੂ ਜੀ ਨੇ ਇਸੇ ਹੀ ਵਾ ਇੱਥੇ ਇਸੇ ਹੀ ਵਾਰ ਦੇ ਵਿੱਚ ਇੱਕ ਹੋਰ ਸ਼ਲੋਕ ਇੱਕ ਪੌੜੀ ਨਾਲ ਦਰਜ ਕੀਤਾ। ਇਹ ਸਨ ਆਪ ਦੇ ਸੁੱਖ। ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਹੇ ਪ੍ਰਮਾਤਮਾ, ਜੇਕਰ ਸਾਡੇ ਸਰੀਰ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਅਜਿਹਾ ਰੋਗ ਲੱਗ ਜਾਏ ਜਿਸ ਸੰਬੰਧੀ ਵੈਦ, ਡਾਕਟਰ, ਹਕੀਮ ਸਾਰੇ ਇੱਕ ਜ਼ਬਾਨ ਦੇ ਵਿੱਚ ਕਹਿ ਦੇਣ ਕਿ ਜਿਸ ਰੋਗ ਨਾਲ ਤੇਰਾ ਤਨ ਗਰਸਿਆ ਗਿਆ ਨਾ, ਇਸ ਰੋਗ ਦਾ ਦੁਨੀਆ ਦੇ ਵਿੱਚ ਕੋਈ ਇਲਾਜ ਨਹੀਂ। ਤਾਂ ਹੇ ਪ੍ਰਭੂ ਪਰਮਾਤਮਾ ਜੀ, ਅੱਤ ਦੇ ਸੁੱਖ ਦੇ ਵਿੱਚ ਵੀ ਆਪ ਨੂੰ ਅਰਾਧਾਂ ਤੇ ਅੱਤ ਦੇ ਦੁੱਖ ਦੇ ਵਿੱਚ ਵੀ ਮੈਂ ਤੁਹਾਨੂੰ ਹੀ ਅਰਾਧਨਾ ਕਰਾਂ। ਸਿਦਕ ਭਰੋਸਾ ਤੇ ਅੰਦਰ ਦਾ ਇਸ਼ਕ ਕੇਵਲ ਬਾਹਰ ਦੇ ਪਦਾਰਥਾਂ ਦਾ ਮੁਹਤਾਜ ਨਹੀਂ ਹੁੰਦਾ। ਸਾਧ ਸੰਗਤ ਜੀ, ਜੋ ਅੰਦਰ ਦੀ ਪ੍ਰੀਤ ਹੈ ਨਾ, ਉਹ ਬਾਹਰ ਦੀ ਹਰ ਸਹੂਲਤ ਨੂੰ ਅਤੇ ਬਾਹਰ ਦੇ ਹਰ ਦੁੱਖ ਨੂੰ ਚੀਰ ਕੇ ਪ੍ਰਮਾਤਮਾ ਵਾਲੇ ਪਾਸੇ ਤੁਰੇ। ਸਰੀਰ ਨੂੰ ਰੋਗ ਲੱਗ ਗਿਆ, ਡਾਕਟਰ ਹਕੀਮ ਕਹਿੰਦੇ ਨੇ ਕਿ ਇਸ ਦਾ ਇਲਾਜ ਹੀ ਕੋਈ ਨਹੀਂ, ਪਰ ਹੇ ਪ੍ਰਮਾਤਮਾ ਜੀ, ਇਹ ਗੱਲ ਸੁਣ ਕੇ ਮੇਰਾ ਤਨ ਰੋਗ ਨੇ ਖਾ ਲਿਆ, ਫਿਰ ਵੀ ਤੇਰੇ ਵਾਲੇ ਪਾਸਿਓਂ ਕਦੇ ਮੂੰਹ ਨਹੀਂ ਮੋੜਾਂਗਾ। ਸਰੀਰ ਰੋਗੀ ਹੋ ਗਿਆ ਤੇ ਜ਼ਾਲਮ ਰਾਜੇ ਮੇਰੇ ਤੇ ਜਾਣ ਬੁੱਝ ਕੇ ਤਸੱਦਦ ਕਰਦੇ ਪਏ ਨੇ, ਜ਼ਾਲਮ ਰਾਜੇ ਜਾਣ ਬੁੱਝ ਕੇ ਮੇਰੇ ਤੇ ਤਸੱਦਦ ਕਰਦੇ ਪਏ ਨੇ, ਮਾਰਨ ਲਈ ਆਉਂਦੇ ਨੇ, ਪਰਿਵਾਰ ਤੇ ਜ਼ੁਲਮ ਕਰਦੇ ਨੇ। ਤੀਸਰਾ ਬਚਨ ਕਿਹਾ ਕਿ ਲੋਕ ਗ੍ਰਹਿ ਚਾਲ ਨੂੰ ਬੜੀ ਮਹੱਤਤਾ ਦਿੰਦੇ ਨੇ। ਜੇ ਰਾਹੂ ਕੇਤੂ ਵੀ ਮੇਰੇ ਵਿਰੋਧ ਦੇ ਵਿੱਚ ਚੱਲ ਪੈਣ ਤਾਂ ਮਾਲਕਾ ਇੰਨਾ ਦੁੱਖ ਹੰਢਾ ਕੇ ਵੀ ਕੇਵਲ ਆਪ ਜੀ ਦੇ ਚਰਨਾਂ ਦਾ ਭਰੋਸਾ ਤੇ ਤੁਹਾਡੇ ਨਾਮ ਦੀ ਤਾਂਘ ਰੱਖ ਕੇ ਜੀਵਾਂਗਾ। ਪਹਿਲਾਂ ਸੀ ਅੱਤ ਦਾ ਸੁੱਖ ਤੇ ਹੁਣ ਹੈ ਅੱਤ ਦਾ ਦੁੱਖ। ਜੇ ਦੇਹ ਹੈ ਦੁੱਖ ਲਾਈਐ, ਜੇ ਸਰੀਰ ਨੂੰ ਰੋਗ ਲੱਗ ਗਿਆ ਨਾ, ਪਾਪ ਗ੍ਰਹਿ ਦੁਇ ਰਾਹੋ, ਰਤ ਪੀਨੇ ਰਾਜੈ ਸਿਰੈ ਉੱਪਰ ਰਖੀਐ, ਏਬੈ ਜਾਪੈ ਭਾਉ, ਭੀ ਤੋਹੈ ਸਲਾਹਨਾ ਆਖਨ ਲਹੈ ਨਾ ਚਾਉ। ਆਪ ਜੀ ਦਾ ਸਿਮਰਨ ਮੇਰੀ ਜ਼ਿੰਦਗੀ ਦਾ ਆਧਾਰ ਬਣੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬੰਦੀ ਛੋੜ ਜੀ ਦੇ ਚਰਨਾਂ ਦੇ ਵਿੱਚ ਅਨੇਕਾਂ ਪ੍ਰੇਮ ਭਾਵਨਾ ਵਾਲੇ ਜਗਿਆਸੂ ਆਏ। ਉਹਨਾਂ ਵਿੱਚੋਂ ਉਹ ਵੀ ਲੋਕ ਸਨ ਜਿਹੜੇ ਇਸਲਾਮੀ ਮਤ ਦੇ ਨਾਲ ਸੰਬੰਧਿਤ ਸਨ, ਪਰ ਜਦੋਂ ਉਹਨਾਂ ਦੇ ਹਿਰਦੇ ਦੇ ਵਿੱਚ ਪਿਆਰੇ ਨੂੰ ਮਿਲਣ ਦੀ ਤਾਂਘ ਉਪਜੀ ਨਾ, ਤਾਂ ਬੰਦੀ ਛੋੜ ਦਾਤੇ ਨੇ, ਮੀਰੀ ਪੀਰੀ ਦੇ ਸੁਆਮੀ ਨੇ ਉਹਨਾਂ ਹਿਰਦਿਆਂ ਦੇ ਅੰਦਰ ਰੂਹਾਨੀਅਤ ਦਾ ਦੀਵਾ ਬਾਲਿਆ। ਇੱਕ ਖਵਾਜਾ ਰੌਸ਼ਨ ਕਸ਼ਮੀਰੀ ਤੇ ਦੂਜੇ ਹਨ ਸੈਯਦ ਜਾਨੀ ਸ਼ਾਹ। ਇਹ ਦੋ ਮੁਸਲਮਾਨ ਦਰਵੇਸ਼ ਗੁਰੂ ਦਰਬਾਰ ਦੇ ਵਿੱਚ ਆਏ। ਇਹਨਾਂ ਦੋਨਾਂ ਦਾ ਜੀਵਨ ਬੜਾ ਪਵਿੱਤਰ ਹੈ। ਖਵਾਜਾ ਰੌਸ਼ਨ ਕਸ਼ਮੀਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਆਇਆ ਤੇ ਇਸ ਦੇ ਅੰਦਰ ਰੱਬ ਨੂੰ ਮਿਲਣ ਦੀ ਤਾਂਘ ਸੀ। ਬੜੀਆਂ ਥਾਵਾਂ ਤੇ ਗਿਆ ਪਰ ਅੰਦਰ ਦੀ ਭੁੱਖ ਨਾ ਮਿਟੀ। ਹੁਣ ਮੀਰੀ ਪੀਰੀ ਦੇ ਦਾਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮਹਾਰਾਜ ਦੇ ਘਰ ਆਇਆ ਤੇ ਸਤਿਗੁਰੂ ਦੇ ਘੋੜਿਆਂ ਦੀ ਸੇਵਾ ਦੇ ਵਿੱਚ ਲੱਗ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਰੋਜ਼ਾਨਾ ਘੋੜੇ ਦੀ ਅਸਵਾਰੀ ਕਰਦੇ। ਇਸ ਦੇ ਮਨ ਦੇ ਵਿੱਚ ਆਇਆ ਕਿ ਸੱਚੇ ਪਾਤਸ਼ਾਹ ਰੋਜ਼ ਘੋੜੇ ਤੇ ਬਾਹਰ ਜਾਂਦੇ ਨੇ, ਕਿੰਨਾ ਚੰਗਾ ਹੋਵੇ ਕਿ ਮਨਾ ਕਿੰਨਾ ਚੰਗਾ ਹੋਵੇ ਕਿ ਮਨਾ ਤੂੰ ਸਤਿਗੁਰੂ ਦੇ ਘੋੜਿਆਂ ਦੀ ਸੇਵਾ ਕਰ ਲੈ। ਹੁਣ ਘੋੜਿਆਂ ਦੀ ਸੇਵਾ ਇੱਕ ਬਿੰਦ ਸੀ, ਜਿਹਨੂੰ ਆਪਾਂ ਬਿੱਧ ਵੀ ਕਹਿ ਦਿੰਦੇ ਹਾਂ। ਗੁਰੂ ਦੇ ਚਰਨਾਂ ਦੇ ਵਿੱਚੋਂ ਦੀਦਾਰ ਦੇ ਝੋਲੀ ਭਰਨੀ। ਜਦੋਂ ਸਤਿਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਜਾਣ ਤਾਂ ਖਵਾਜਾ ਰੌਸ਼ਨ ਪਿੱਛੇ ਦੌੜਦਾ, ਦੌੜ ਕੇ ਜਾਂਦਾ। ਜੇ ਕਿਸੇ ਨੇ ਰੋਕਣਾ ਤਾਂ ਇਸ ਨੇ ਇੱਕੋ ਗੱਲ ਕਹਿਣੀ ਕਿ ਮੇਰੇ ਅੰਦਰ ਚਾਉ ਹੈ, ਇਹ ਮਜਬੂਰੀ ਨਹੀਂ, ਮੈਨੂੰ ਸ਼ੌਂਕ ਹੈ, ਮੇਰੇ ਦਿਲ ਦਾ ਚਾਅ ਹੈ। ਇੱਕ ਦਿਨ ਸੱਚੇ ਪਾਤਸ਼ਾਹ ਨੇ ਪੁੱਛ ਲਿਆ ਕਿ ਕਿਉਂ ਇੰਨੀ ਦੂਰ ਨੰਗੇ ਪੈਰੀ ਦੌੜਦਾ, ਤੂੰ ਥੱਕਦਾ ਨਹੀਂ? ਕੀ ਤੇਰੇ ਸਰੀਰ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ? ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਯਕੀਨ ਜਾਣਿਓ, ਪਹਿਲਾਂ ਜਦੋਂ ਦਰਬਾਰ ਦੇ ਵਿੱਚ ਆਇਆ ਸੀ ਅਜੇ ਇੰਨੀ ਭਾਵਨਾ ਨਹੀਂ ਬਣੀ ਸੀ। ਹੁਣ ਜਿੰਨੇ ਕਦਮ ਵੀ ਆਪ ਜੀ ਦੇ ਪਿੱਛੇ ਚੱਲਦਾ ਹਾਂ ਤਾਂ ਮੈਨੂੰ ਇੰਜ ਪ੍ਰਤੀਤ ਹੋ ਰਿਹਾ ਹੈ ਕਿ ਓਨੇ ਕਦਮ ਮੈਂ ਅੱਲਾ ਦੇ ਘਰ ਦੇ ਨੇੜੇ ਹੁੰਦਾ ਜਾ ਰਿਹਾ ਹਾਂ। ਇਸ ਰਸਤੇ ਤੇ ਚੱਲਿਆ ਮੈਨੂੰ ਸੁੱਖ ਸ਼ਾਂਤੀ ਮਿਲਦੀ ਹੈ। ਸੋਏ ਸੁਨੰਦੜੇ ਮੇਰਾ ਮਨ, ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪਰ ਇਸ ਗੁਰਮੁਖ ਨੇ ਤਾਂ ਅਨੁਭਵ ਕਰ ਲਿਆ ਨਾ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਆਪ ਜੀ ਦੇ ਮਾਰਗ ਤੇ ਚੱਲਦਾ ਮੇਰੇ ਅੰਦਰ ਨੂੰ ਠੰਡ ਪੈਂਦੀ ਹੈ। ਗੁਰ ਦਰਸ਼ਨ ਦੇਖ ਨਿਹਾਲੀ। ਉਹ ਕਹਿੰਦੇ ਨੇ ਕਿ ਹਜ਼ੂਰ ਨੇ ਇਸ ਦੀ ਭਾਵਨਾ ਦੇਖ ਕੇ ਖਵਾਜਾ ਰੌਸ਼ਨ ਕਸ਼ਮੀਰੀ ਦੇ ਸਿਰ ਤੇ ਹੱਥ ਰੱਖਿਆ। ਇਸ ਨੇ ਹਜ਼ੂਰ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਝੁਕਾਇਆ ਤੇ ਸਤਿਗੁਰੂ ਨੇ ਇਸ ਦੇ ਹਿਰਦੇ ਦੇ ਵਿੱਚ ਨਾਮ ਦਾ ਖਜ਼ਾਨਾ ਬਖਸ਼ ਦਿੱਤਾ। ਅੰਤਲੇ ਸਮੇਂ ਤੱਕ ਇਹ ਮੁਸਲਮਾਨ ਅੱਲਾ ਦੀ ਯਾਦ ਦੇ ਵਿੱਚ, ਰੱਬ ਦੇ ਸ਼ੁਕਰ ਦੇ ਵਿੱਚ ਭਿੱਜਾ ਰਿਹਾ। ਸੋ ਇਸ ਦੀ ਕਬਰ ਹੈ, ਲੋਕ ਉਸ ਦੀ ਇਬਾਦਤ ਨੂੰ, ਉਸ ਦੇ ਦਰਵੇਸ਼ ਪੁਣੇ ਨੂੰ ਅੱਜ ਵੀ ਯਾਦ ਕਰਦੇ ਨੇ। ਜਿਹੜਾ ਨਾਮ ਦੇ ਵਿੱਚ ਭਿੱਜਾ ਹੋਇਆ, ਉਸ ਦੇ ਸਰੀਰ ਅੰਦਰ ਦੀ ਅਵਸਥਾ ਕੁਝ ਹੋਰ ਹੁੰਦੀ ਹੈ। ਇੱਕ ਹੋਰ ਸੀ ਸੈਯਦ, ਘੁੰਮਦਾ ਘੁਮਾਉਂਦਾ ਅੰਦਰ ਦੀ ਤਾਂਘ ਲੈ ਕੇ ਲੋਕਾਂ ਤੋਂ ਪੁੱਛਦਾ ਪੁਛਾਉਂਦਾ ਕਿ ਕੋਈ ਅਜਿਹਾ ਦਰਵੇਸ਼ ਹੈ ਜਿਹੜਾ ਸਾਈਂ ਦੇ ਚਰਨਾਂ ਦੇ ਵਿੱਚ ਭਿੱਜਾ ਹੋਵੇ।
ਫਿਰਦਾ ਫਿਰਦਾ ਕਹਿੰਦੇ ਇਹ ਆਇਆ ਖਵਾਜਾ ਰੌਸ਼ਨ ਕਸ਼ਮੀਰੀ ਦੇ ਕੋਲ। ਇਹ ਮੁਸਲਮਾਨ ਸੱਜਣ ਗੁਰੂ ਤੋਂ ਦਾਤ ਲੈ ਕੇ ਭਿੱਜਾ, ਆਪਣੇ ਟਿਕਾਣੇ ਤੇ ਬੈਠਾ ਹੈ। ਇਸਨੇ ਆ ਕੇ ਦਰਸ਼ਨ ਕੀਤੇ। ਪਹਿਲੀ ਗੱਲ ਖਵਾਜਾ ਰੌਸ਼ਨ ਕਸ਼ਮੀਰੀ ਬੋਲੇ ਕੁਝ ਵੀ ਨਹੀਂ। ਕਿਉਂ? ਭਗਤੀ ਵਾਲਾ ਖਾਮੋਸ਼ ਹੈ। ਦੋ ਲੋਕ ਹਮੇਸ਼ਾ ਖਾਮੋਸ਼ ਦੇਖੋਗੇ, ਚੁੱਪ ਦੇਖੋਗੇ। ਇੱਕ ਤਾਂ ਅੰਦਰੋਂ ਅੱਤ ਦਾ ਭੁੱਖਾ ਬੰਦਾ, ਨੀਵਾ ਬੰਦਾ, ਕਦੇ ਜ਼ਬਾਨ ਨਹੀਂ ਖੋਲਦਾ, ਤੇ ਦੂਜਾ ਜਿਹੜਾ ਰੱਬ ਦੇ ਰੰਗ ਦੇ ਵਿੱਚ ਰਤਾ ਹੋਇਆ ਹੈ, ਪਰ ਨੀਵੀਂ ਦਾ ਨੀਵੇਂ ਦਾ ਅੰਦਰ ਕੁਝ ਹੋਰ ਹੈ ਅਤੇ ਭਿੱਜੇ ਹੋਏ ਦਾ ਅੰਦਰ ਕੁਝ ਹੋਰ ਹੈ। ਸੋ ਸਾਧ ਸੰਗਤ ਜੀ, ਗੁਰਮੁਖ ਜ਼ਬਾਨ ਤੋਂ ਕੁਝ ਬੋਲਦਾ ਤਾਂ ਨਹੀਂ, ਕਿਉਂਕਿ ਉਹ ਚੁੱਪ ਦੇ ਵਿੱਚ ਵੀ ਪਿਆਰੇ ਦੀ ਯਾਦ ਲੈ ਕੇ ਬੈਠਾ ਹੈ। ਤੇ ਭਾਈ ਗੁਰਦਾਸ ਜੀ ਨੇ ਉਹਨਾਂ ਅਵਸਥਾਵਾਂ ਸੰਬੰਧੀ ਇੱਕ ਬਚਨ ਕਿਹਾ, ਗੁਰ ਸਿੱਖੀ ਗੁਰ ਸਿੱਖ ਸੁਨ, ਅੰਦਰ ਸਿਆਣਾ ਬਾਹਰ ਭੋਲਾ। ਸ਼ਬਦ ਸੁਰਤ ਸਾਵਧਾਨ ਹੋਏ, ਬਿਨ ਗੁਰ ਸ਼ਬਦ ਨ ਸੁਣੀ ਬੋਲਾ। ਸਤਿਗੁਰ ਦਰਸ਼ਨ ਦੇਖਣਾ, ਸਾਧ ਸੰਗਤ ਬਿਨ ਅੰਨਾ ਖੋਲਾ। ਵਾਹਿਗੁਰੂ ਗੁਰ ਸ਼ਬਦ ਲੈ, ਪਿਰਮ ਪਿਆਲਾ ਚੁੱਪ ਚਬੋਲਾ। ਪਹਿਲਾ ਰਸਨਾ ਨਾਲ ਜਪਦਾ ਹੈ ਤੇ ਜਦੋਂ ਅੰਦਰ ਟਿਕ ਜਾਏ ਫਿਰ ਬੁੱਲ ਮੀਟੇ ਹੋਣਗੇ। ਪਰ ਮਤ ਸਮਝੋ ਕਿ ਇਸ ਦੀ ਚੁੱਪ ਦੇ ਵਿੱਚ ਸ਼ਾਇਦ ਸਿਮਰਨ ਨਹੀਂ, ਉਹ ਤਾਂ ਚੁੱਪ ਸਿਮਰਨ ਰਾਹੀਂ ਮਾਲਕ ਦੀ ਯਾਦ ਦੇ ਵਿੱਚ ਜੁੜਿਆ। ਮਿਰਗ ਦੀ ਨਾਭੀ ਦੇ ਵਿੱਚ ਕਸਤੂਰੀ ਹੈ ਨਾ, ਪਰ ਇਹ ਬਾਹਰ ਦੌੜਦਾ। ਹਰ ਇੱਕ ਮਿਰਗ ਦੀ ਨਾਭੀ ਦੇ ਵਿੱਚ ਕਸਤੂਰੀ ਨਹੀਂ। ਜਿਹੜੇ ਕਸਤੂਰੇ ਮਿਰਗ ਹਨ, ਉਹਨਾਂ ਦੇ ਜੀਵਨ ਦੇ ਕੁਝ ਲੱਛਣ ਹੁੰਦੇ ਨੇ। ਸ਼ਿਕਾਰੀ ਉਹਨਾਂ ਨੂੰ ਵੱਖਰਾ ਪਹਿਚਾਨ ਲੈਂਦਾ। ਤਾਂ ਹੀ ਕਸਤੂਰੀ ਮਿਰਗ ਦੇ ਜਿਸ ਦੇ ਨਾਭੀ ਦੇ ਵਿੱਚ ਨਾਪਾ ਖੁੱਲ੍ਹ ਜਾਂਦਾ ਨਾ, ਉਸ ਦਾ ਸ਼ਿਕਾਰ ਕਰਨ ਲਈ ਦੌੜਦਾ। ਉਸ ਦਾ ਪਹਿਲਾ ਲੱਛਣ ਇਹ ਹੈ, ਜਿਸ ਮਿਰਗ ਦੀ ਨਾਭੀ ਦੇ ਵਿੱਚ ਕਸਤੂਰੀ ਦਾ ਨਾਭਾ ਖੁੱਲ੍ਹ ਗਿਆ, ਉਹ ਕਦੇ ਡਾਰ ਦੇ ਵਿੱਚ ਨਹੀਂ ਤੁਰਦਾ, ਉਹ ਵੱਖ ਰਹਿਣ ਲੱਗ ਪੈਂਦਾ।
ਦੂਜਾ ਉਸ ਦਾ ਲੱਛਣ ਇਹ ਹੈ ਕਿ ਉਹ ਹਮੇਸ਼ਾ ਨੀਵੀਂ ਪਾ ਕੇ ਹੀ ਨਾ ਰੱਖਦਾ। ਤੀਸਰਾ ਲੱਛਣ, ਉਹ ਕਦੇ ਤੇਜ਼ ਦੌੜਦਾ ਨਹੀਂ। ਅਸਲ ਦੇ ਵਿੱਚ ਇਹੀ ਲੱਛਣ ਉਸ ਗੁਰਮੁਖ ਦੇ ਵਿੱਚ ਹਨ ਜਿਸ ਗੁਰਮੁਖ ਦੇ ਅੰਦਰ ਵਾਹਿਗੁਰੂ ਜੀ ਦੇ ਨਾਮ ਦਾ ਨਾਪਾ ਖੁੱਲ੍ਹ ਗਿਆ। ਇਹੀ ਕਾਰਨ ਹੈ ਸਾਧ ਸੰਗਤ ਜੀ, ਭਗਤੀ ਕਰਨ ਵਾਲੇ ਦਾ ਅੰਦਰ ਤੇ ਛੇਤੀ ਵਸੇਬਾ ਨਹੀਂ ਹੋਇਆ। ਹਮੇਸ਼ਾ ਭਗਤੀ ਕਰਨ ਵਾਲੇ ਦਾ ਰਸਤਾ ਸੰਸਾਰ ਤੋਂ ਵੱਖਰਾ ਹੀ ਹੁੰਦਾ। ਕੋਈ ਮਨੁੱਖ ਹੈ ਜਿਹੜਾ ਆਪਣੇ ਮਿੱਤਰਾਂ ਸੱਜਣਾਂ ਨਾਲ ਹੱਸਦਾ ਹੈ, ਗੱਲਾਂ ਕਰਦਾ। ਜਿਸ ਦਿਨ ਸਤਿਗੁਰੂ ਦੀ ਰਹਿਮਤ ਵਰਸਦੀ ਹੈ, ਉਸ ਦਾ ਰਸਤਾ ਦੁਨੀਆਦਾਰਾਂ ਤੋਂ ਵੱਖਰਾ ਹੋ ਜਾਂਦਾ। ਮਿਰਗ ਡਾਰ ਦੇ ਵਿੱਚ ਓਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਨਾਪਾ ਨਹੀਂ ਖੁੱਲ੍ਹਾ। ਅੰਦਰ ਸੁਗੰਧੀ ਆਈ ਤਾਂ ਮਿਰਗਾਂ ਦੀ ਡਾਰ ਵਿੱਚੋਂ ਕਸਤੂਰਿਆ ਮਿਰਗ ਵੱਖਰਾ ਹੋ ਗਿਆ। ਸੁਰਹੁ ਵਿਚਾਰ ਭਾਈ, ਰਹਿੰਦੀਆਂ ਹੋਈਆਂ ਵਿਚਾਰਾਂ ਕੱਲ੍ਹ ਨੂੰ ਇੱਥੋਂ ਹੀ ਅੱਗੇ ਸਰਵਣ ਕਰਾਂਗੇ। ਸਮਾਪਤੀ ਦਾ ਸਮਾਂ ਹੋਇਆ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਜੋਗੋਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।